ਫਿਰ ਦੂਜੇ ਨੰਬਰ ਤੇ ਪੰਡਤਾਂ ਨੂੰ ਆਖਿਆ ਕਿ ਤੁਸੀਂ ਇਹ ਵਿਦਿਆ ਕਿਸੇ ਨੂੰ ਪੜ੍ਹਾਉਂਦੇ ਨਹੀਂ ਹੋ, ਇਹ ਜਿਹੜੀ ਵਿਦਿਆ ਹੈ ਨਾ ਤੁਸੀਂ ਛੁਪਾ ਕੇ ਲੁਕਾ ਕੇ ਰੱਖੀ ਹੋਈ ਹੈ। ਇਹ ਜਿਹੜੀ ਵਿਦਿਆ ਹੈ ਨਾ ਸਾਧ ਸੰਗਤ ਜੀ, ਜਿਹੜੇ ਬ੍ਰਾਹਮਣ ਨੇ ਇਹ ਪੜ੍ਹ ਵੀ ਸਕਦੇ ਨੇ ਤੇ ਪੜ੍ਹਾ ਵੀ ਸਕਦੇ ਨੇ। ਜਿਹੜੇ ਛਤਰੀ ਨੇ ਇਹ ਸਾਧ ਸੰਗਤ ਜੀ ਇਹ ਵਿਦਿਆ ਪੜ੍ਹ ਵੀ ਸਕਦੇ ਨੇ, ਸੁਣ ਵੀ ਸਕਦੇ ਨੇ, ਪਰ ਕਿਸੇ ਨੂੰ ਪੜ੍ਹਾ ਨਹੀਂ ਸਕਦੇ। ਇਹਨਾਂ ਦੇ ਉੱਪਰ ਇੰਨੀ ਹਦਾਇਤ ਹੈ ਛਤਰੀਆਂ ਨੂੰ ਕਿ ਤੁਸੀਂ ਇਹ ਵੇਦ ਪੜ੍ਹ ਸਕਦੇ ਹੋ, ਸੁਣ ਸਕਦੇ ਹੋ, ਪਰ ਕਿਸੇ ਨੂੰ ਵਿਦਿਆ ਪੜ੍ਹਾ ਨਹੀਂ ਸਕਦੇ ਕਿਸੇ ਦੂਜੇ ਨੂੰ। ਤੇ ਜਿਹੜੇ ਇਹ ਵੈਸ਼ ਨੇ ਸਾਧ ਸੰਗਤ ਜੀ, ਇਹ ਵਿਦਿਆ ਪੜ੍ਹ ਤੇ ਨਹੀਂ ਸਕਦੇ, ਸੁਣ ਜ਼ਰੂਰ ਸਕਦੇ ਹੈ, ਤੇ ਪੜ੍ਹਾਉਣ ਦੀ ਗੱਲ ਤੇ ਬੜੀ ਦੂਰ ਦੀ ਗੱਲ ਹੈ। ਇਹ ਸਿਰਫ ਤੇ ਸਿਰਫ ਵੈਸ਼ ਸੁਣ ਸਕਦੇ ਨੇ ਵਿਦਿਆ ਕੰਨਾਂ ਦੇ ਨਾਲ। ਅੱਗੇ ਆ ਗਿਆ ਸ਼ੂਦਰ, ਬ੍ਰਾਹਮਣ, ਖੱਤਰੀ, ਸੂਦਰ ਤੇ ਵੈਸ਼। ਜਿਹੜੇ ਅੱਗੇ ਸ਼ੂਦਰ ਨੇ ਸਾਧ ਸੰਗਤ ਜੀ, ਇਹਨਾਂ ਦੇ ਉੱਤੇ ਇੰਨੀ ਸਖਤਾਈ ਹੈ, ਜਿਨ੍ਹਾਂ ਨੂੰ ਅਸੀਂ ਨੀਵੀਂ ਜਾਤ ਕਹਿ ਦਿੰਨੇ, ਭਾਈ ਇਹ ਨੀਵੀਂ ਜਾਤ ਦੇ ਹੈ। ਇਹ ਬ੍ਰਾਹਮਣ ਵੀ ਨੀਵੀਂ ਜਾਤ ਦੇ ਮੰਨਦੇ ਸੀ, ਪਰ ਗੁਰੂ ਦਾ ਖਾਲਸਾ ਕਿਸੇ ਦੀ ਕੋਈ ਨੀਵੀਂ ਜਾਤ ਨਹੀਂ ਮੰਨਦਾ। ਗੁਰੂ ਦੇ ਸਿੱਖ ਕਿਸੇ ਦੀ ਨੀਵੀਂ ਜਾਤ ਨਹੀਂ ਮੰਨਦੇ। ਨੀਵੀਂ ਜਾਤ ਕਿਹਦੀ ਹੈ? ਨਾਨਕ ਨਾਵੈ ਬਾਝ ਸਨਾਤ। ਨੀਵਾਂ ਕੌਣ ਹੈ? ਜਿਹੜਾ ਰੱਬ ਦੀ ਭਗਤੀ ਤੋਂ ਦੂਰ ਹੈ, ਪਰਮਾਤਮਾ ਦੀ ਜਿਹੜਾ ਬੰਦਗੀ ਤੋਂ ਦੂਰ ਹੈ ਨਾ, ਉਹ ਭਾਵੇਂ ਨੀਵੀਂ ਜਾਤ ਦਾ ਸਮਝ ਲਓ, ਨਹੀਂ ਤੇ ਸਾਰੇ ਇੱਥੇ ਰੱਬ ਦਾ ਨਾਮ ਲੈਣ ਵਾਲੇ ਉੱਚੇ ਨੇ। ਸਾਧ ਸੰਗਤ ਜੀ, ਜਿਹੜੇ ਸ਼ੂਦਰ ਨੇ ਇਹਨਾਂ ਦੇ ਉੱਪਰ ਇੰਨੀ ਸਖਤਾਈ ਹੈ, ਨਾ ਤੇ ਇਹ ਵੇਦ ਸ਼ਾਸਤਰ ਪੜ੍ਹ ਸਕਦੇ ਹੈ ਤੇ ਨਾ ਹੀ ਆਪਣੇ ਕੰਨਾਂ ਦੇ ਨਾਲ ਸੁਣ ਸਕਦੇ ਹੈ। ਤੇ ਪੜ੍ਹਾਉਣ ਦੀ ਗੱਲ ਤੇ ਬੜੀ ਦੂਰ ਦੀ ਗੱਲ ਹੈ। ਪੜ੍ਹਾ ਸਿਰਫ ਬ੍ਰਾਹਮਣ ਸਕਦਾ, ਉਹ ਵੀ ਸਾਧ ਸੰਗਤ ਜੀ ਸਿਰਫ ਖੱਤਰੀਆਂ ਨੂੰ, ਨਾ ਵੈਸ਼ ਤੇ ਨਾ ਸ਼ੂਦਰ, ਇਹਨਾਂ ਨੂੰ ਪਰੇ ਕੀਤਾ ਗਿਆ। ਭਾਈ ਗੁਰਦਾਸ ਜੀ ਨੇ ਬਚਨ ਕੀਤੇ, ਕਹਿੰਦੇ ਜੋ ਬਾਣੀ ਹੈ ਨਾ ਗੁਰੂ ਦੀ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਕਹਿੰਦੇ ਇਸ ਬਾਣੀ ਨੂੰ ਸਾਰੇ ਪੜ੍ਹ ਸਕਦੇ ਆ, ਇਸ ਬਾਣੀ ਨੂੰ ਸਾਰੇ ਸੁਣ ਸਕਦੇ, ਭਾਵੇਂ ਬ੍ਰਾਹਮਣ, ਖੱਤਰੀ, ਸੂਦ, ਵੈਸ, ਉਪਦੇਸ਼ ਚਹੁ ਵਰਨਾ ਕੋ ਸਾਂਝਾ। ਇਹ ਸਾਂਝਾ ਉਪਦੇਸ਼ ਦੇ ਦਿੱਤਾ ਗੁਰੂ ਮਹਾਰਾਜ ਨੇ ਕਿ।